ਆਹਾਹਾ, ਓ ਸਰਪੰਚ ਲੇਟ ਹੋ ਗਿਆ।
ਉਹ ਲਾਲਾ ਜੀ, ਬੱਸ ਲੰਘ ਗਈ ਸੀ, ਬਾਹਲੀ ਲਿਆ ਕੱਪੜੇ ਜੇ।
ਕੱਪੜੇ ਲੈ ਲੈ ਫਿਰ, ਮੋਟੇ ਪੂਰੇ ਰਜਾਈ ਵਰਗੇ ਨੇਗੇ।
ਖਾਸੇ ਲਿਆ, ਸਸਤੇ ਮਿਲ ਗਏ ਹੋਣਗੇ ਨਾ?
ਓਏ ਸਸਤੇ ਨਹੀਂ, ਵੈਰਾਈਟੀ ਆ ਇਹਨਾਂ ਕੋਲੇ ਸਰਪੰਚ। ਆਪਣੇ ਯਾਰ ਢਿੱਲੋਂ ਨੂੰ ਡਿੱਕੀ ਜਾਂਦਾ ਜਾ ਕਰਾ।
ਅੱਛਾ, ਆ ਮੈਨੂੰ ਦਵਾ ਕੇ ਲਿਆ।
ਢਿੱਲੋਂ ਸਾਹਿਬ ਆ, ਪਹਿਲਾਂ ਤੈਨੂੰ ਲਾਂਭਾ ਦੋ, ਹੁਣ ਆਇਆ, ਲੇਟ ਹੋ ਗਿਆ ਇਹ।
ਕਿਵੇਂ ਹੋ ਜੀ? ਵਧਾਈਆਂ ਬਾਈ ਬਹੁਤ ਬਹੁਤ, ਤੇ ਤੁਸੀਂ ਵੀ ਢਿੱਲੋਂ ਸਾਹਿਬ ਨੂੰ ਦੇ ਦਿਓ ਵਧਾਈਆਂ।
ਲੇਟ ਹੋ ਗਏ ਬਾਈ, thank you ਬਾਈ, ਮਿਹਰਬਾਨੀ ਜੀ।
ਬਰਨਾਲੇ ਡੀ ਮਾਰਟ ਦੇ ਬਿਲਕੁਲ ਸਾਹਮਣੇ ਪ੍ਰਾਈਮ ਕਲੈਕਸ਼ਨ।
ਢਿੱਲੋਂ ਵਾਲਿਆਂ ਦੀ ਬ੍ਰਾਂਚ ਆ ਗਈ, ਕਿਉਂ ਮੰਨਦੇ ਹੋ?
ਆ ਗਈ, ਆ ਗਈ ਜੀ, ਆ ਗਈ, ਆ ਗਈ।
ਢਿੱਲੋਂ ਸਾਹਿਬ ਜੀ, ਕੀ ਕੀ ਆਪਣੇ ਕੋਲੇ ਸਿਸਟਮ ਸਾਰਾ
ਹਾਂਜੀ, ਮੈਂ ਕਹਿੰਦਾ ਸਾਰੀ ਆਈਟਮ ਹੀ ਮਿਲੂਗੀ ਜਿਹੜਾ ਵਿਆਹ ਸ਼ਾਦੀ ਦੇ ਵਿੱਚ ਤਿਆਰ ਹੋਣ ਵਾਸਤੇ ਚਾਹੀਦਾ ਆਪਾਂ ਨੂੰ, ਬਨੈਣ ਤੋਂ ਜਰਾਬਾਂ ਤੋਂ ਲੈ ਕੇ ਤੇ ਪੈਂਟ ਕੋਟ ਜੋ ਮਰਜ਼ੀ।
ਅੱਡੀ ਬ- ਠੀਕ ਆ। ਆ ਯਾਰ ਸਮਾਨ ਭਾਲ ਕੇ ਲਿਆਇਆ, ਵਧੀਆ ਬੱਲੇ ਬੱਲੇ ਕਰਾਤੀ।
ਹੋਰ
ਸਰਪੰਚ, ਪੈਂਟ ਦੀ ਕੁਆਲਿਟੀ ਦੇਖ।
ਆਹ ਦਵਾ ਲਾਲਾ ਇੱਕ ਦਾ
ਆ ਸਾਰੀਆਂ ਦਬਾ ਦੂੰਗਾ ਤੈਨੂੰ, ਤੇਰੀ ਜਾਨ ਨੂੰ ਲੱਡੂਆਂ ਤੇੜਾ ਮਾਰਾ ਮੈਂ ਫਿਰਦਾ ਆ ਬੁੜਕਦਾ।
ਪੇਮੈਂਟ ਦਾ ਕਰ ਦੇਗਾ।
ਓਹੋ, ਖੜਾ ਕਿਹਦੇ ਕੋਲ ਆ? ਢਿੱਲੋਂ ਆਪਣਾ ਯਾਰ ਆ ਯਾਰ, ਇਹ ਜੀ ਕੀ ਗੱਲ ਆ ਗਈ?
ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਪੈਂਟਾਂ ਜੀਨ ਦੀਆਂ
ਹਾਂ।
ਉਹ ਮੁੰਡਿਆ, ਕੀ ਕੀ ਆ ਹੋਰ ਆਪਣੇ ਕੋਲੇ?
ਪੈਂਟਾਂ, ਸ਼ਰਟਾਂ ਜੀ, ਹੁੱਡੀ, ਸਵੈਟ ਸ਼ਰਟ ਜੀ, ਕੋਟ ਅੱਪਰ।
ਕਮਰ ਕਿੰਨੇ ਤੋਂ ਸਟਾਰਟ ਆ ਗਈ?
ਆਪਣੀ ਅਠਾਈ ਤੋਂ ਜੀ।
ਠੀਕ ਆ, ਮੁੰਡੇ ਨਰਮ ਨੇ ਸਰਪੰਚ, ਹੌਲੀ ਹੌਲੀ ਬੋਲਣ ਲੱਗਣਗੇ।
ਲੱਗ ਜਾਣਗੇ ਢਿੱਲੋਂ ਦੇ ਲਵੇ ਆ ਕੇ ਹੁਣ ਕੁਰਬਾਨਾ।
ਹਾਂ, ਬਾਕੀ ਗੱਲ ਭਾਈ ਤੁਸੀਂ ਵੀ ਸਾਰੇ ਨੇ ਵਿਜ਼ਿਟ ਹੋਵੋ। ਲੋਕੇਸ਼ਨ ਬੋਲ ਦਿੰਦਾ, ਡੀ ਮਾਰਟ ਦੇ ਬਿਲਕੁਲ ਸਾਹਮਣੇ ਪ੍ਰੈਮ। ਪਹਿਲਾਂ ਟਾਇਰ ਘਸਾ ਤੇ ਇਹਨਾਂ ਦੇ, ਹੁਣ ਘਸਾਉਣ ਇਹਨਾਂ ਦੇ ਕੱਪੜੇ। ਬੱਲੇ ਬੱਲੇ ਕਰਾਈ ਹੋਈ, ਨੰਬਰ ਸਕਰੀਨ ਤੇ ਚੱਲ ਰਹੇ ਨੇਗੇ। ਜਿਹੜਾ ਵੀ ਡਿਜ਼ਾਈਨ ਤੁਸੀਂ ਆਖੋਗੇ ਦਿਖਾ ਦੇ। ਇੱਧਰ ਫੇਰ ਤੇ ਕਰਾ ਕੈਮਰਾ। ਬਾਪੂ ਠੀਕ ਆ? ਕੀ ਦਵਾ ਦੀ ਫਿਰ ਤੈਨੂੰ? ਲੈ ਲੈ, ਸੰਗ ਗਿਆ। ਬੰਦੇ ਸਾਰੇ ਨਰਮ ਨੇਗੇ ਬਾਈ, ਨਿੱਘੇ ਸੁਭਾਅ ਦੇ ਨੇਗੇ।